ਸਤਿ ਸ੍ਰੀ ਅਕਾਲ ਦੋਸਤੋ। ਸੋ ਅਸੀਂ ਅੱਜ ਨਾ ਪੰਜ ਗਰਾਈਆਂ ਜ਼ਮੀਨ ਦੇਖਣ ਆਏ ਸੀ। ਸੋ ਵਧੀਆ ਚੀਜ਼ ਪੰਜਾਬ ਸਰਕਾਰ ਨੇ ਜਿਹੜੀ ਬਹੁਤ ਵਧੀਆ ਚੀਜ਼ ਕਰੀ ਆ, ਪਾਣੀ ਨੂੰ ਬਚਾਉਣ ਦਾ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ, ਉਹ ਦੇਖਿਆ ਅੱਜ ਪਿੰਡ ਕੰਗਣਵਾਲ ਤੋਂ ਲੈ ਕੇ ਫਤਿਹਗੜ੍ਹ ਪੰਜ ਗਰਾਈਆਂ ਨੂੰ ਵੀਰੇ ਆਹ ਇੱਕ ਸੂਆ ਕੱਢਿਆ, ਨਹਿਰੀ ਸੂਆ ਜਿਹੜਾ ਸਾਡੇ ਪਿਛਲੇ ਪਾਸੇ ਦੀ ਜਾ ਰਿਹਾ। ਕੰਮ ਬੜੀ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ ਸੂਏ ਦਾ ਕੰਮ। ਸੋ ਇੱਕ ਬਹੁਤ ਹੀ ਵਧੀਆ ਉਪਰਾਲਾ, ਬਹੁਤ ਹੀ ਸੋਹਣਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਹੈ ਪਾਣੀ ਬਚਾਉਣ ਦਾ, ਕਿਉਂਕਿ ਨਾਲੇ ਤਾਂ ਦੋ ਫਾਇਦੇ ਹੋ ਗਏ ਜੀ। ਇੱਕ ਤਾਂ ਇਹ ਜਿਹੜਾ ਨਹਿਰੀ ਪਾਣੀ ਜ਼ਮੀਨਾਂ ਨੂੰ ਮਿਲਣ ਲੱਗ ਗਿਆ, ਜਿੱਥੇ ਜ਼ਮੀਨਾਂ ਨੂੰ ਨਹਿਰੀ ਪਾਣੀ ਲੱਗਦਾ ਹੈ ਉੱਥੇ ਜਿਹੜਾ ਜ਼ਮੀਨਾਂ ਦੀ ਉਪਜਾਊ ਸ਼ਕਤੀ ਬਹੁਤ ਵੱਧਦੀ ਆ। ਸੋ ਦੋਸਤੋ, ਜਿੱਥੇ ਜਿੱਥੇ ਨਹਿਰੀ ਪਾਣੀ ਜਾਊਗਾ ਉੱਥੇ ਜ਼ਮੀਨਾਂ ਦੀ ਜਿਹੜੀ ਉਪਜਾਊ ਸ਼ਕਤੀ ਆ ਉਹ ਵਧੂਗੀ। ਉਹਦੇ ਨਾਲ ਜਿਹੜਾ ਕਿਸਾਨ ਭਰਾਵਾਂ ਨੂੰ ਬਹੁਤ ਵੱਡਾ ਫਾਇਦਾ ਮਿਲਣਾ। ਇਹਦਾ ਇੱਕ ਸਭ ਤੋਂ ਵੱਡਾ ਫਾਇਦਾ ਹੋਰ ਆ ਕਿ ਜਿਹੜੀਆਂ ਜ਼ਮੀਨਾਂ ਨੇ ਇਹ ਕਿਸਾਨਾਂ ਦੀਆਂ, ਇਹਨਾਂ ਜ਼ਮੀਨਾਂ ਦੀ ਜਿਹੜੀ ਕੀਮਤ ਹੈ ਨਹਿਰੀ ਪਾਣੀ ਲੱਗਣ ਨਾਲ ਕੀਮਤ ਵੀ ਵੀਰੇ ਲਗਭਗ ਹਰੇਕ ਕਿੱਲੇ ਦੇ ਮਗਰ ਤਿੰਨ ਚਾਰ ਲੱਖ ਰੁਪਇਆ ਵੱਧ ਜਾਣੀ ਹੈ ਨਾ ਜੀ, ਇੰਨੀ ਵੱਧ।
ਹਾਂਜੀ ਹਾਂਜੀ
ਤੇ ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਰਿਓ ਤਾਂ ਜੋ ਅਜਿਹੇ ਜਿਹੜੇ ਉਪਰਾਲੇ ਪੰਜਾਬ ਸਰਕਾਰ ਨੇ ਕੀਤੇ ਨੇ ਉਹ ਲੋਕਾਂ ਤੱਕ ਇਹਨਾਂ ਦਾ ਮੈਸੇਜ ਚੱਲ ਜੇ। ਸੋ ਅਸੀਂ ਧੰਨਵਾਦੀ ਹਾਂ ਸਰਕਾਰਾਂ ਜਿਹੜੀਆਂ ਅਜਿਹੇ ਕੰਮ ਕਰਦੀਆਂ। ਦੇਖੋ, ਨਿੰਦਣਾ ਨਿੰਦੇ ਬਹੁਤ ਨੇ ਸਰਕਾਰਾਂ ਨੂੰ, ਅਸੀਂ ਵੀ ਨਿੰਦੇ ਹਾਂ ਕਈ ਚੀਜ਼ਾਂ ਜਿਹੜੇ ਨਹੀਂ ਕੰਮ ਹੋਏ, ਪਰ ਜਿਹੜਾ ਵਧੀਆ ਉਪਰਾਲਾ ਕੀਤਾ ਗਿਆ ਸਰਕਾਰ ਕੰਨੀਓ, ਇਹ ਉਪਰਾਲਾ ਗਾ। ਤੇ ਮੈਨੂੰ ਲੱਗਦਾ ਆਹੀ ਝੋਨੇ ਦੇ ਸੀਜ਼ਨ ਤੱਕ ਪਾਣੀ ਆ ਜਿਹੜਾ ਉਹ ਇਸ ਸੂਏ ਰਾਹੀਂ ਕਿਸਾਨਾਂ ਨੂੰ ਮਿਲਣ ਲੱਗ ਜਾਣਾ। ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਸੀ, ਧੰਨਵਾਦ ਕਰਦੇ ਹਾਂ। ਹੋਰ ਵੀ ਵਧੀਆ ਉਪਰਾਲੇ ਹਾਂ, ਇਹ ਕਹਿੰਦੇ ਛਪਾਰ ਦੇ ਮੇਲੇ ਨੂੰ ਜਦੋਂ ਜਾਇਆ ਕਰਨਾ ਨਾਲ ਦੀ ਜੇ ਆਹ ਰਾਹ ਬਣਿਆ, ਚਾਰ ਕਰਮਾਂ ਦਾ ਰਾਹ ਇਹ ਕੰਗਣਵਾਲ ਤੱਕ ਬਣਿਆ ਹੋਇਆ ਸਿੱਧਾ।
ਸਿੱਧਾ ਸਪਾਰ ਦਾ ਮੇਲਾ ਇੱਥੋਂ ਦੇਖਣ ਲੱਗ ਜਾਣਾ।
ਕਹਿੰਦੇ ਜੇ ਛਪਾਰ ਦੇ ਮੇਲੇ ਨੂੰ ਜਾਣਾ ਤਾਂ ਜਦੋਂ ਇਹ ਰਾਹ ਚਾਲੂ ਹੋ ਗਿਆ ਤਾਂ ਇਹ ਰਾਹ ਰਾਹੀਂ ਸਿੱਧੇ ਦੇ ਸਿੱਧੇ ਛਪਾਰ ਦੇ ਮੇਲੇ ਨੂੰ ਜਾਇਆ ਕਰਨਗੇ ਲੋਕ। ਸੋ ਦੋਸਤੋ, ਅਸੀਂ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ।